ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਤੋਕੜ ਆ। ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਪਾਲ ਸਿੰਘ ਬਾਈ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫਲੋਰ, ਨੇੜੇ ਪਿੰਡ ਕੋਠਾ ਗੁਰੂ ਕਾ ਜਲਾਲ ਭਗਤਾ ਭਾਈ ਦਾ ਜੀ।
ਨੇੜੇ ਪਿੰਡ ਬਾਈ? ਠੀਕ ਆ ਬਾਈ, ਪਿੰਡ ਗੁੰਮਟੀ ਬਾਈ।
ਹਾਂਜੀ, ਬਾਹਠ ਅੱਠ ਛੱਤੀ ਤੇਰਾਂ ਨੌ ਸੌ ਚੌਂਹਠ ਜੀ।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਵੜ ਦੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ,
ਦੂਜਾ ਸੂਆ। ਕਦੋਂ ਸੂਈ ਆ ਬਾਈ?
ਰਾਤ ਸੂਈ ਆ ਜੀ।
ਰਾਤ ਸੂਈ ਆ।
ਹਾਂਜੀ ਹਾਂ, ਜੇਰ ਪੈ ਗਈ ਜੀ।
ਜੇਰ ਪੈ ਗਈ ਬਾਈ? ਠੀਕ ਆ ਬਾਈ। ਬੱਚਾ ਕੀ ਆ ਮਗਰ?
ਮਗਰ ਬੱਚੀ ਆ ਜੀ।
ਬੱਚੀ ਚੰਗੀ ਆ ਨਾ?
ਹਾਂ, ਬੱਚੀ ਬਹੁਤ ਵਧੀਆ ਜੀ।
ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਕਰਮ ਵਾਲੀ ਚੰਗੀ ਆ। ਕਿੰਨਾ ਬੋਲਾ ਕੱਢਿਆ ਭਰਾ ਇਹਦਾ ਫਿਰ?
ਬੋਲਾ ਬਾਈ ਅੱਜ ਸੁਬਾਹ ਕੱਢਿਆ ਚਾਰ ਲੀਟਰ ਜੀ।
ਚਾਰ ਲੀਟਰ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂ ਵੀਹ ਬਾਈ ਲੀਟਰ ਜੀ ਆਰਾਮ ਨਾਲ।
ਵੀਹ ਬਾਈ ਲੀਟਰ।
ਹਾਂ, ਕੱਦ ਕੁੱਦ ਬਹੁਤ ਆ ਬੈਠਦਾ ਜੀ, ਠੰਡੀ ਸੀਲ ਬਹੁਤ ਆ ਜੀ।
ਠੀਕ ਆ। ਹੂੰ ਕੱਦ ਚੰਗਾ, ਠੰਡੀ ਸੀਲ ਫੁੱਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਹਾਂ, ਐਂ ਚੋਈ ਚਲੋ, ਭਾਵੇਂ ਟੱਕਾ ਨਹੀਂ ਜੀ।
ਆਰਡਰ ਕਮਾਲ ਦਾ, ਮੂਹਰੋਂ ਲੇਵਾ ਦੇਖੋ ਲੈ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ। ਤੇ ਪਛਾਂ ਤੋਂ ਆਰਡਰ ਦੇਖੋ ਬਾਈ ਕਮਾਲ ਦਾ। ਤੇ ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੀ ਆ ਬੜ, ਸੂਈ ਸਵਾਈ ਆ, ਬੱਚਾ ਮਗਰ ਬੱਚੇ ਆ, ਜੀਰ ਵਗੈਰਾ ਵੀ ਬਾਈ ਕਹਿੰਦਾ ਓਕੇ ਆ। ਕੱਦ ਚੰਗਾ, ਪ੍ਰਿੰਟ ਚੰਗਾ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ। ਤੋਰਾ ਚੈੱਕ ਕਰ ਲਓ, ਪੱਧਰ ਆ, ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਬਾਈ ਇੱਕ ਲੱਖ ਰੁਪਈਆ ਜੀ।
ਪੂਰਾ ਲੱਖ ਰੁਪਈਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਹੈ।
ਇਹ ਕੱਦ ਦੇਖੋ ਜੀ ਬੈਠਦਾ।
ਕੱਦ ਬਹੁਤ ਆ ਹਨਾ।
ਹਾਂਜੀ,
ਹੂੰ ਪੂਰਾ ਲੱਖ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਬੈੜ ਚੰਗੀ ਆ, ਕੱਦ ਵਾਲੀ ਬੈੜ ਆ ਗਈ, ਪਲੀ ਵੀ ਆ ਫੁੱਲ। ਤੇ ਫੇਸ ਦੇਖੋ, ਫੇਸ ਦੀ ਬਿਊਟੀ ਵੀ ਕਮਾਲ ਆ। ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ ਜਾਂ?
ਉਹ ਦੇ ਦੂ ਖੁੱਲਾ ਬਾਈ ਬਾਈ ਤੇ ਲੀਟਰ ਦੁੱਧ ਤਾਂ ਆਰਾਮ ਨਾਲ ਦੇ ਦੂ ਵੀਹ ਬਾਈ ਦਾ ਜੀ।
ਬਾਈ ਤੋਂ ਤੇਈ ਲੀਟਰ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਕਰਦੇ ਆ। ਥਣ ਲੇਵ ਦੀ ਚੰਗੀ ਆ, ਠੰਡੀ ਸੀਲ ਆ, ਸੂਈ ਸਵਾਈ। ਅੱਗੇ ਵੀਰੇ ਦੋ ਨੰਬਰ ਤੇ ਤੋਕੜਾ, ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਆ ਤੋਕੜਾ ਜੀ। ਇਹ ਦੂਜਾ ਸੂਆ ਸੂਈ ਵੀ ਆ ਜੀ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹੋ ਗਏ ਹੋਣਗੇ ਡੇਢ ਦੋ ਮਹੀਨੇ ਜੀ।
ਡੇਢ ਦੋ ਮਹੀਨੇ। ਦੁੱਧ ਕਿੰਨਾ ਬਾਈ ਚੋਣ ਵਾਲਾ?
ਦੁੱਧ ਪੰਦਰਾਂ ਲੀਟਰ ਆ ਜੀ।
ਪੰਦਰਾਂ ਲੀਟਰ ਹਾਜ਼ਰ ਆ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ। ਚਵਾਈ ਚੁਵੀ ਕਿਵੇਂ ਆ?
ਚਵਾਈ ਚੂਈ ਦੀ ਠੰਡੀ ਆ ਜੀ, ਪੂਰੀ ਪੂਰੀ ਧਾਰ ਆ ਜੀ।
ਠੀਕ ਆ, ਠੀਕ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬੈੜ ਅੰਗਾ, ਕੱਦ ਕਾਠ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਚਮਕ ਚੰਗੀ ਆ, ਥਣ ਲੇਵਾ ਚੰਗਾ। ਦੁੱਧ ਵੀ ਬਾਈ ਨੇ ਪੰਦਰਾਂ ਲੀਟਰ ਦੱਸਿਆ, ਪੰਦਰਾਂ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਕੰਡੇ ਵਾਲਾ ਚੋਣ ਵਾਲਾ। ਤੋਰਾ ਦੇਖੋ, ਤੋਰਾ ਚੰਗਾ ਗਾ।
ਠੰਡੀ ਸੀਲ ਆ ਬਈ, ਚਵਾਈ ਚੋਈ ਬਾਈ ਕਹਿੰਦਾ ਨੰਬਰ ਇੱਕ। ਤੇ ਮੁੱਲ ਵੀਰੇ ਜਾਇਜ਼ ਜਾਇਜ਼?
ਮੁੱਲ ਦਾ ਪਚਵੰਜਾ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਬੈੜ ਚੰਗੀ ਆ, ਨਾੜਾਂ ਨੂੜਾਂ ਚੰਗੀਆਂ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮਗਰ ਵੱਛੀ ਆ ਹੈ।
ਮਗਰ ਬੱਚੀ ਹੈ ਜੀ ਇਹਦੇ, ਉਹ ਖੜੀ ਹੈ।
ਤੇ ਦੇਖੋ ਲੈ, ਥਣ ਲੇਵਾ ਬਹੁਤ ਚੰਗਾ, ਪੂਰੀ ਵਿੱਥੀ ਤੇ ਥਣ ਲੱਗਿਆ, ਚਵਾਈ ਵੀ ਓਕੇ ਆ।
ਹਾਂਜੀ।
ਬੱਚਾ ਮਗਰ ਵੱਛੀ ਕਿਹੜੀ ਆਹ ਵੀਰੇ?
ਆਹ ਖੜੀ ਹੈ ਜੀ।
ਠੀਕ ਆ, ਬੱਚਾ ਇਹਦੇ ਮਗਰ ਵੱਛੀ ਆ ਬਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।